ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਸੋਹਣੀਆਂ ਲੈ ਕੇ ਆਈ ਹਾਂ, ਘੱਟ ਰੇਟਾਂ ਵਾਲੀਆਂ ਨੇ ਤੇ ਆਫਰਾਂ ਵਾਲੀਆਂ ਨੇ, ਕਿਉਂਕਿ ਉਹ ਰੱਖੜੀ ਦਾ ਫੈਸਟੀਵਲ ਆ ਰਿਹਾ ਤੇ ਕਈ ਸੂਟਾਂ ਤੇ ਬਹੁਤ ਸੇਲ ਲੱਗੀ ਹੈ। ਇਹ ਕਲੈਕਸ਼ਨਾਂ ਵੀ ਬਹੁਤ ਸੋਹਣੀਆਂ ਨੇ। ਇਹ ਤੁਹਾਨੂੰ ਜਿਹੜਾ ਸੂਟ ਹੈ, ਤੁਸੀਂ ਇਹਨਾਂ ਵਿੱਚੋਂ ਕੋਈ ਵੀ ਇੱਕ ਸੂਟ 990 ਰੁਪਿਆਂ ਦੇ ਵਿੱਚ ਬਾਈ ਕਰ ਸਕਦੇ ਹੋ, ਕੋਈ ਵੀ ਇੱਕ ਸੂਟ ਜੋ ਵੀ ਤੁਸੀਂ ਬਾਈ ਕਰਨਾ ਚਾਹੁੰਦੇ ਹੋ। ਇਹ ਇਸ ਵੀਡੀਓ ਦੀ ਫਸਟ ਕਲੈਕਸ਼ਨ ਹੈ। ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ। 990 ਤੋਂ ਉੱਪਰ ਐਕਸਟਰਾ ਕੋਈ ਵੀ ਚਾਰਜਸ ਨਹੀਂ ਲੱਗਣਗੇ ਆਲ ਓਵਰ ਇੰਡੀਆ। ਅਗਰ ਤੁਸੀਂ ਇੰਡੀਆ ਵਿੱਚ ਕਿਤੇ ਵੀ ਮੰਗਵਾਉਣਾ ਚਾਹੁੰਦੇ ਹੋ, ਤੁਹਾਨੂੰ ਫ੍ਰੀ ਸ਼ਿਪਿੰਗ ਚਾਰਜਸ ਦੇ ਨਾਲ ਹੀ ਮਿਲਣਗੇ। ਤੇ ਬਾਕੀ ਅਗਰ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੈ। ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ। ਇਹ ਵਾਲੀਆਂ ਜਿਹੜੀਆਂ ਕਰੇਪ ਸ਼ਰਟ, ਜੋਰਜੱਟ ਦੀ ਬਾਟਮ, ਜੋਰਜੱਟ ਦੀ ਸ਼ਰਟ ਦੇ ਨਾਲ ਸੂਟ ਆਣਗੇ, ਇਹ 450 ਵਿੱਚ ਆਣਗੇ। ਇਹਨਾਂ ਵਿੱਚ ਤੁਸੀਂ ਕੋਈ ਵੀ ਸੂਟ 450 ਵਿੱਚ ਬਾਈ ਕਰ ਸਕਦੇ ਹੋ। ਤੇ ਬਾਕੀ ਫੈਬਰਿਕ ਡਿਟੇਲ ਵੀ ਮੈਂ ਤੁਹਾਨੂੰ ਇਹਨਾਂ ਦੀ ਇੱਥੇ ਦੱਸ ਦਿੱਤੀ ਹੈ। ਇਹ ਕਾਟਨ ਦਾ ਸੂਟ ਆਏਗਾ। ਜੇਕਰ ਤੁਸੀਂ ਇੱਕ ਸੂਟ ਬਾਈ ਕਰਦੇ ਹੋ ਤਾਂ 650 ਦਾ ਮਿਲੇਗਾ। ਜੇਕਰ ਤੁਸੀਂ ਦੋ ਸੂਟ ਬਾਈ ਕਰਦੇ ਹੋ, ਤੁਹਾਨੂੰ ਇਹ ਜਿਹੜਾ ਸੂਟ ਹੈ 1150 ਰੁਪਏ ਦੇ ਵਿੱਚ ਦੋ ਸੂਟ ਮਿਲ ਜਾਣਗੇ, ਜੇਕਰ ਤੁਸੀਂ ਇਹ ਦੋ ਸੂਟ ਬਾਈ ਕਰਦੇ ਹੋ। ਕਲਰ ਜਿਹੜੇ ਇਹਨਾਂ ਵਿੱਚ ਅਵੇਲੇਬਲ ਨੇ, ਮੈਂ ਇੱਥੇ ਐਡ ਕਰ ਦਿੱਤੇ ਨੇ। ਜੇਕਰ ਤੁਸੀਂ ਇਹਨਾਂ ਵਿੱਚੋਂ ਕੋਈ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ, ਤੇ ਜੇਕਰ ਸਟੇਟਸ ਵੇਖਣਾ ਤਾਂ ਵੀ ਤੁਸੀਂ ਮੈਨੂੰ ਮੈਸੇਜ ਕਰ ਦਿਓ। ਨੰਬਰ ਆਪ ਤੁਹਾਡਾ ਮੈਂ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਜਿਹੜਾ ਸਟੇਟਸ ਹੈ ਉਹ ਸ਼ੋਅ ਹੋ ਜਾਏਗਾ। ਇਹ ਵਾਲੇ ਸੂਟ 740 ਵਿੱਚ ਦੋ ਨੇ, ਪ੍ਰਿੰਟਡ ਸ਼ਰਟ ਹੈ, ਪ੍ਰਿੰਟਡ ਬਾਟਮ ਹੈ। ਬਾਕੀ ਸਾਰੇ ਸੂਟ ਅਵੇਲੇਬਲ ਨੇ। ਕੁਝ ਕਿਸੇ ਟਾਈਮ ਥੋੜ੍ਹੇ ਦਿਨਾਂ ਲਈ ਨਹੀਂ ਅਵੇਲੇਬਲ ਹੁੰਦੇ, ਫਿਰ ਆ ਜਾਂਦੇ ਨੇ, ਰੀਸਟੋਕ ਹੋ ਜਾਂਦੇ ਨੇ। ਬਾਕੀ ਕੁਐਰੀ ਹੈ ਕੋਈ ਤੇ ਸੂਟ ਬਾਈ ਕਰਨਾ ਹੈ ਤਾਂ ਇਹ ਸਿੰਗਲ ਸਿੰਗਲ ਕਲਰ ਵਿੱਚ ਆਉਣਗੇ। ਇਹ ਵੀ ਬਹੁਤ ਸੋਹਣੇ ਸੂਟ ਨੇ, ਬਹੁਤ ਹੀ ਪਿਆਰੇ ਦੁਪੱਟੇ ਨੇ ਟਾਈ ਡਾਈ ਵਾਲੇ, ਇਹਨਾਂ ਸਭ ਦੇ ਨਾਲ ਆਉਣਗੇ। ਸਿੰਗਲ ਸਿੰਗਲ ਕਲਰ ਹੈ, ਮੈਂ ਇੱਥੇ ਐਡ ਕਰ ਦਿੱਤੇ ਨੇ। ਇਹ 680 ਵਿੱਚ ਤੁਹਾਨੂੰ ਸੂਟ ਮਿਲੇਗਾ। ਬਹੁਤ ਸੋਹਣਾ ਸੂਟ ਹੈ, ਦੁਪੱਟਾ ਬੜਾ ਪਿਆਰਾ ਇਹਦੇ ਨਾਲ, ਚਾਰ ਕਲਰ ਆਪਸ਼ਨ ਨਾਲ ਇਹ ਵਿੱਚ ਆਏਗਾ। ਚਾਰੇ ਕਲਰ ਜਿਹੜੇ ਨੇ ਬੜੇ ਪਿਆਰੇ ਨੇ। ਚਲੋ, ਅਗਰ ਕੋਈ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਦੇ ਨਾਲ। Thank you for watching my video.